ਜਿਹੜੀ ਅਸੀਂ ਚੀਜ਼ ਨੂੰ ਬਿਲਕੁਲ ਇਮੇਜਿਨ ਵੀ ਨਹੀਂ ਕਰ ਸਕਦੇ ਕਿ ਹਾਂ, ਇੱਧਰ ਤੁਸੀਂ ਮਾਤਾ ਜੀ ਦੀਆਂ ਲੱਤਾਂ ਦੇਖੋ ਕਿੰਨੀਆਂ। ਵਾਹ ਜੀ ਵਾਹ।
ਫਿਰ ਇਹਦੇ ਤੇ ਆਹ ਆਸਣ ਵੀ ਕਰ ਸਕਦੇ।
ਇਹ ਦੇਖੋ, ਬੈਕ, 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 ਬੈਕ। ਇਹ ਬੱਲੇ, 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 ਬੱਲੇ। ਕਹਿਤਾ ਮਾਤਾ ਜੀ ਰਾਵਣ ਦੀ ਗੁੱਡੀ ਬਣ ਗਈ।
ਕਰਨ ਸਰੀਰ 'ਚ ਹੱਡੀਆਂ ਤੋਂ ਲੈ ਕੇ ਮਾਸਪੇਸ਼ੀਆਂ ਮਜ਼ਬੂਤ ਹੋਣਗੀਆਂ, ਦਮ ਪੱਕੇਗਾ, ਸਾਹ ਪੱਕੇਗਾ।
ਠੀਕ ਆ।
ਇਹ ਅਭਿਆਸ ਆ। ਫਿਰ ਇਸ ਤਰ੍ਹਾਂ।
ਅੱਛਾ, ਫਿਰ ਆ ਜੀ।
ਇਸ ਤਰ੍ਹਾਂ।
ਠੀਕ ਹੈ।
ਫਿਰ 12ਵਾਂ ਅਭਿਆਸ ਇੱਦਾਂ, 12ਵਾਂ ਇੱਦਾਂ।
ਅੱਛਾ, ਬਾਅਦ ਚ ਆ।
ਇਹ ਵਾਲਾ।
ਠੀਕ।
ਫਿਰ ਇਹ ਅਭਿਆਸ ਹੋ ਜਾਏਗਾ।
ਉਹ ਵਾਹ ਜੀ ਵਾਹ ਜੀ। ਅੱਛਾ ਜੀ। ਇੰਨਾ ਉੱਚਾ ਹੋ ਜਾਂਦਾ ਜੀ?
ਹਾਂਜੀ।
ਇਹਦੇ ਲਈ ਦੋਸਤੋ ਪ੍ਰੈਕਟਿਸ ਦੀ ਜ਼ਰੂਰਤ ਆ ਸਾਨੂੰ।
ਹੋ ਗਏ ਨੇ। ਇੱਕ ਤਾਂ ਹੈਗਾ ਅਨੁਲੋਮ ਵਿਲੋਮ, ਜਿਹੜਾ ਕਿ ਬੰਦੇ ਨੂੰ ਮੀਂਹ ਆਏ, ਹਨੇਰੀ ਆਏ, ਕਰਨਾ ਹੀ ਕਰਨਾ ਦਿਨ ਜ਼ਰੂਰ। ਇਸ ਤਰ੍ਹਾਂ ਬੈਠ ਕੇ ਲਗਾਤਾਰ ਕਪਾਲਭਾਤੀ ਕਰਨਾ। ਇੱਕ ਹੁੰਦਾ ਮੂੰਹ ਦੁਆਰਾ ਮੋਮਬੱਤੀ ਬੁਝਾਉਣੀ, ਇਹ ਨਾਸਿਕਾ ਦੁਆਰਾ ਇੱਥੋਂ। ਅਭਿਆਸ ਹੋ ਗਿਆ, ਫਿਰ ਤੇਜ਼ ਕਰੋ, ਤੇਜ਼ ਕਰੋਗੇ ਹੋਰ ਜ਼ਿਆਦਾ ਅਸਰ ਕਿੱਦਾਂ।
ਵਾਹ ਜੀ ਵਾਹ। ਇੰਨੀ ਤੇਜ਼ੀ ਕਰ ਰਹੇ, ਇਹਦੇ ਨਾਲ ਕੋਈ ਹਾਰਟ ਤੇ ਕੋਈ ਸਾਈਡ ਇਫੈਕਟ?
ਦੇਖੋ ਜੀ, ਹਾਰਟ ਨੂੰ ਤਾਂ ਪਕਾਨੇ ਪਏ ਅਸੀਂ। ਉੱਠਣਾ ਔਰ ਸਿੱਧਾ ਪੈਰ ਇਹ ਥੱਲੇ ਲਿਆਉਣਾ, ਦਿਹਾੜੀ 'ਚ 50 ਵਾਰੀ ਕਰਨਾ ਐਦਾਂ, ਐਦਾਂ।
ਠੀਕ ਹੈ ਜੀ।
ਬਿਲਕੁਲ ਸਿੱਧਾ। ਤੇ ਬਾਬੂ ਜੀ, ਮੈਂ ਅੱਜ ਬਿਲਕੁਲ ਠੀਕ ਹਾਂ ਔਰ ਮੈਨੂੰ 1% ਟੈਨਸ਼ਨ, ਇਹ ਦੇਖੋ, ਇਹ।
ਹੱਥ ਲੱਗਦੇ ਨਹੀਂ ਹੈਗੇ।
ਇਹ ਲੱਗਦੇ ਨਹੀਂ ਹੈਗੇ, ਲਾ ਕੇ ਦੇਖ ਲੈ, ਇਹ ਤਾਂ ਲੱਗੇ ਮੈਨੂੰ, ਮੈਂ ਫਿਰ ਪੂਰਾ ਹੱਠ ਕੀਤਾ।
ਛੋਟੇ ਨੇ, ਇੱਕ ਤਾਂ ਸਾਨੂੰ ਇਹ ਦੱਸ ਦਿਓ ਵੀ ਕਿੰਨੀ ਉਮਰ ਤੋਂ ਬੱਚੇ ਨੂੰ ਯੋਗ ਕਰਾਉਣਾ ਸਟਾਰਟ ਕਰੀਏ?
ਕਮ ਸੇ ਕਮ ਉਮਰ ਹੋਵੇ, ਸਭ ਤੋਂ ਪਹਿਲਾਂ ਤੇ ਉਹ ਕਰੇ ਹਾਈਟ ਨੂੰ ਵਧਾਉਣ, ਬੱਚਾ ਆ 5 ਸਾਲ ਦਾ, ਹਾਈਟ ਨੂੰ ਵਧਾਉਣ ਵਾਸਤੇ।
ਅੱਛਾ, ਅੱਛਾ। ਠੀਕ।
ਉਹਦੇ ਵਾਸਤੇ ਬੱਚਾ 5 ਸਾਲ ਤੋਂ ਲੈ ਕੇ 18 ਸਾਲ ਦਾ, 20 ਸਾਲ ਦਾ, 22 ਸਾਲ, ਜਿੰਨਾ ਵੀ ਲਾ ਲਓ ਤੁਸੀਂ। ਤੇ ਹਾਈਟ ਨੂੰ ਵਧਾਉਣ ਵਾਸਤੇ ਬੱਚਿਆਂ ਦੇ ਦੱਸਣ ਲੱਗਾ ਖਾਸ ਕਰਕੇ, ਪਹਿਲਾਂ ਤਾੜ ਆਸਨ ਹੋਣਾ ਵਾ।
ਅੱਛਾ ਜੀ।
ਤਾੜ ਆਸਨ ਕੀ ਹਾਈਟ ਵਧਾਉਣ ਵਾਸਤੇ ਮਨ ਨੂੰ ਇੱਕ ਸਰੀਰ ਦਾ ਬੈਲੈਂਸ ਬਣੇਗਾ, ਹੱਡੀਆਂ ਮਜ਼ਬੂਤ ਹੋਣਗੀਆਂ।
ਠੀਕ ਹੈ ਜੀ।
ਗਹਿਰਾ ਸਾਹ ਭਰਿਆ।
ਅੱਛਾ, ਨੀਚੋਂ ਅੱਡੀਆਂ ਚੁੱਕਣੀਆਂ ਨੇ।
ਅੱਡੀਆਂ ਤਾਂਹ ਚੱਕਿਆ।
ਠੀਕ ਆ।
ਦੋਨੇ ਡੋਲੇ ਕੰਧ ਦੇ ਨਾਲ ਟੱਚ ਰਹਿਣਗੇ।
ਠੀਕ ਆ।
ਇਸ 'ਚ ਕਮ ਸੇ ਕਮ ਤੁਸੀਂ ਸ਼ੁਰੂਆਤ 'ਚ 10 ਸਕਿੰਟ ਰੁਕੋ, ਫਿਰ 15 ਸਕਿੰਟ ਰੁਕੋ, ਫਿਰ ਅੱਧਾ ਮਿੰਟ ਰੁਕੋ, 1 ਮਿੰਟ ਰੁਕੋ। ਸਰੀਰ ਹਿੱਲੇ ਜੁਲੇ ਨਾ, ਸਰੀਰ ਦਾ ਬੈਲੈਂਸ ਬਣੇਗਾ ਤਾੜ ਆਸਨ ਦੇ ਨਾਲ। ਇਹ ਪਹਿਲਾਂ ਉਹਨੂੰ ਚਾਰ ਪੰਜ ਵਾਰੀ ਰੋਜ਼ਾਨਾ ਇਹ ਸਵੇਰੇ ਅਭਿਆਸ ਕਰਨ, ਨਿਰਣੇ ਪੇਟ ਅਭਿਆਸ ਕਰਨ, ਠੀਕ ਹੈ। ਫਿਰ ਇਸ ਤੋਂ ਬਾਅਦ ਵਾਪਸ ਆ ਜਾਣਾ। ਇਹ ਤਾੜ ਆਸਨ ਹੋ ਗਿਆ।
ਠੀਕ ਆ।
ਤਾੜ ਆਸਨ ਤੋਂ ਬਾਅਦ ਜਿਹੜਾ ਅਗਲਾ ਆ, ਉਹ ਵ੍ਰਿਕਸ਼ ਆਸਨ ਆ। ਇਹ ਬੱਚਿਆਂ ਬਾਰੇ ਦੱਸ ਰਿਹਾ ਖਾਸ ਕਰਕੇ ਮੈਂ ਤੁਹਾਨੂੰ।
ਠੀਕ ਹੈ ਜੀ।
ਫਿਰ ਵ੍ਰਿਕਸ਼ ਆਸਨ ਆਏਗਾ ਇਹ ਵਾਲਾ। ਵ੍ਰਿਕਸ਼ ਆਸਨ ਕਰਨਾ ਇੱਦਾਂ, ਲੱਤ ਫੋਲਡ ਕਰਕੇ। ਮੇਨ ਮਕਸਦ ਹੈ ਕਿ ਤੁਹਾਡੇ ਸਰੀਰ ਦਾ ਇੱਕ ਬੈਲੈਂਸ ਬਣੇ।
ਅੱਛਾ, ਵਾਹ ਜੀ ਵਾਹ, ਮਾਤਾ ਜੀ ਨੇ ਵੀ ਚੱਕ ਦੇ ਫੱਟੇ।
ਤੇ ਇਹ ਸਰੀਰ ਦਾ ਬੈਲੈਂਸ ਬਣਾਉਣ ਵਾਸਤੇ ਆ।
ਪਹਿਲਾਂ ਥੋੜ੍ਹਾ ਚਿਰ ਕਰਨੇ ਪੈਂਦਾ ਇਸ ਤਰ੍ਹਾਂ।
ਤੇ ਮਾਤਾ ਜੀ ਨਾ ਇਹ ਦਰਅਸਲ ਇਹ ਅਭਿਆਸ ਕਰਦੇ ਘੱਟ ਕਰਦੇ ਆ।
ਠੀਕ ਹੈ ਜੀ।
ਹਾਂ,
ਕਰਨੇ।
ਠੀਕ ਹੈ ਜੀ।
ਕਰਦੇ ਘੱਟ ਕਰਦੇ।
ਕਰਨੀ ਆ ਮੈਂ ਥੋੜਾ।
ਤੇ ਇਕੱਠੇ ਹੋ ਲੈਣ ਦਿਓ।
ਐਸਾ ਨਾ ਥੋੜਾ ਚਿਰ ਕਰਦੀ ਰਹਾਂਗੀ ਨਾ ਤੇ ਹੋ ਜਾਏਗਾ, ਆਪਣੇ ਆਪ ਹੀ ਹੋਏਗਾ।
ਹਾਂ, ਹਾਂ, ਠੀਕ ਹੈ ਜੀ। ਇਸ ਤੋਂ ਅੱਗੇ ਜੀ?
ਇਸ ਤੋਂ ਅੱਗੇ ਗਿਆ, ਫਿਰ ਇਸ ਤੋਂ ਬਾਅਦ ਇਹ ਵਾਲਾ ਆਸਨ ਹੈ, ਪਾਦ ਹਸਤਾਸਨ। ਇਸ ਤਰ੍ਹਾਂ ਸਾਹ ਭਰਿਆ, ਸਾਹ ਨੂੰ ਬਾਹਰ ਕੱਢਿਆ, ਇਸ ਤਰ੍ਹਾਂ ਰੁਕਣਾ ਹੁੰਦਾ।
ਆਹ ਚੀਜ਼ ਦਾ।
ਹਾਂ ਹਾਂ, ਇਹਦੇ ਨਾਲ ਵੀ ਬੈਲੈਂਸ ਬਣਦਾ ਸਰੀਰ ਦਾ।
ਠੀਕ ਆ।
ਇਹ ਖਾਸ ਕਰਕੇ ਲੱਤ ਸਿੱਧੀ ਰੱਖਣੀ ਚਾਹੀਦੀ ਹੈ।
ਲੱਤ ਸਿੱਧੀ ਸਿੱਧੀ ਹੋਣੀ ਠੀਕ ਆ।
ਸਰੀਰ ਦਾ ਬੈਲੈਂਸ ਬਣਾਉਣ ਵਾਸਤੇ ਆ।
ਠੀਕ ਆ।
ਕਿੰਨੇ ਕੁ ਕਰਨੇ ਨੇ? ਇਹ ਹੋਏ।
ਫਿਰ ਦੂਜੇ ਪਾਸੇ ਵੀ ਕਰਦੇ ਆ ਇਸ ਹੀ।
ਅੱਛਾ, ਫਿਰ ਉਹੀ
ਹਾਂ, ਫਿਰ ਇਸ ਤਰ੍ਹਾਂ ਪਾਸੇ ਇਦਾਂ ਕਰਦੇ ਆ।
ਠੀਕ ਆ।
ਬਿਲਕੁਲ ਇਦਾਂ ਕਰਦੇ ਆ। ਇਹ ਬੱਚਿਆਂ ਵਾਸਤੇ ਖਾਸ ਕਰਕੇ ਗਏ ਆ, ਠੀਕ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਉਹਨੂੰ ਯੋਗਿੰਗ ਦੇ ਅਭਿਆਸ ਕਰਾ ਸਕਦੇ ਆ।
ਆਹ ਚੀਜ਼।
ਸਰੀਰ ਤੇ ਫੁਰਤੀਲਾਪਨ ਲਿਆਉਣ ਵਾਸਤੇ।
ਠੀਕ ਹੈ ਜੀ।
ਜਦੋਂ ਇਹ ਬੱਚੇ ਕਰਨਗੇ ਤੇ ਬੱਚਿਆਂ ਦੀ ਗਰੋਥ ਵਧੇਗੀ।
ਠੀਕ ਆ।
ਹਾਈਟ ਵੀ ਵਧੇਗੀ ਤੇ ਬੱਚਿਆਂ ਦੀਆਂ ਹੱਡੀਆਂ ਮਜ਼ਬੂਤ ਹੋਣਗੀਆਂ।
ਠੀਕ ਹੈ ਜੀ।
ਤੇ ਉਹ ਜੋ ਵੀ ਖਾਣ ਪੀਣਗੇ, ਖਾਧਾ ਪੀਤਾ ਹਜਮ ਹੋਏਗਾ।
ਠੀਕ ਆ।
ਠੀਕ ਹੈ। ਇਹ ਖਾਸ ਕਰਕੇ ਯੁਵਾ ਕਰਨ, ਜਵਾਨ ਕਰਨ, ਸਰੀਰ 'ਚ ਹੱਡੀਆਂ ਤੋਂ ਲੈ ਕੇ ਮਾਸਪੇਸ਼ੀਆਂ ਮਜ਼ਬੂਤ ਹੋਣਗੀਆਂ, ਦਮ ਪੱਕੇਗਾ, ਸਾਹ ਪੱਕੇਗਾ।
ਠੀਕ ਆ।
ਇਹ ਅਭਿਆਸ ਆ। ਫਿਰ ਇਸ ਤਰ੍ਹਾਂ।
ਅੱਛਾ, ਫਿਰ ਆਹ ਚੀਜ਼ ਹੋ ਗਈ।
ਆਹ ਚੀਜ਼ ਹੋ ਗਈ, ਇਹ ਵਾਲਾ ਇਸ ਤਰ੍ਹਾਂ।
ਠੀਕ ਹੈ ਜੀ।
ਇਹ ਸਾਰੇ ਅਭਿਆਸ ਨਾਲ ਤੇ ਸਰੀਰ 'ਚ ਪਤਲਾਪਨ ਨਹੀਂ ਪੈਦਾ ਕਰਨਗੇ। ਜੇ ਵਜਨ ਵਧਿਆ ਘਟੇਗਾ, ਜੇ ਘਟਿਆ ਵਜਨ ਤੇ ਬਰਾਬਰ ਹੋ ਜਾਏਗਾ।
ਓਕੇ।
ਤੇ ਖਾਧਾ ਫਿਰ ਇਸ ਤਰ੍ਹਾਂ।
ਅੱਛਾ, ਫਿਰ ਆਹ ਚੀਜ਼ ਆ।
ਹਾਂ, ਇਹ ਲਗਾਤਾਰ ਅਭਿਆਸ ਨੇ।
ਠੀਕ ਹੈ ਜੀ।
ਇਹ ਫਿਰ ਬੱਚੇ ਜਿਹੜੇ ਕਰਨਗੇ, ਇੱਕ ਲਚਕੀਲਾਪਨ ਪੈਦਾ ਹੋਏਗਾ ਨਾਲ ਉਹਨਾਂ 'ਚ।
ਇਹਦੇ ਨਾਲ ਹਾਈਟ ਦਾ ਫਰਕ ਪਊ?
ਹਾਈਟ ਦੇ ਤੋਂ ਤਾੜ ਆਸਨ ਪਏਗਾ।
ਓਕੇ।
ਸਰੀਰ 'ਚ ਲਚਕੀਲਾਪਨ ਪੈਦਾ ਹੋਏਗਾ, ਅੱਖਾਂ ਦੀਆਂ ਐਨਕਾਂ ਨਹੀਂ ਲੱਗਣਗੀਆਂ, ਪ੍ਰਾਣਾਯਾਮ ਨਾਲ ਕਰਨ, ਥੋੜ੍ਹਾ ਅਭਿਆਸ ਕਰਨ।
ਠੀਕ ਆ।
ਇਹ ਸਰੀਰ ਦੀ ਮਜ਼ਬੂਤੀ ਵਾਸਤੇ ਆ।
ਅੱਛਾ ਜੀ।
ਸਰੀਰ 'ਚ ਫੁਰਤੀਲਾਪਨ ਲਿਆਉਣ ਵਾਸਤੇ ਆ। ਤੇ ਸਾਰੇ ਅਭਿਆਸ ਜੂੰ ਜੂੰ ਬੜੀ ਖੁਸ਼ੀ ਨਸੀਬੀ। ਫਿਰ ਅਗਲਾ ਇਸ ਤਰ੍ਹਾਂ।
ਅੱਛਾ ਜੀ, ਫਿਰ ਆ।
ਫਿਰ ਇਹ ਵਾਲਾ ਹੋ ਗਿਆ।
ਠੀਕ ਆ।
10 ਵਾਰੀ ਕਰੋ, 15 ਵਾਰੀ ਕਰੋ, 20 ਵਾਰੀ ਕਰੋ, 30 ਵਾਰੀ ਕਰੋ।
ਠੀਕ ਹੈ ਜੀ।
ਇਹ ਸਾਰੇ ਜਿਹੜੇ ਅਭਿਆਸ ਨੇ, ਖਾਸ ਕਰਕੇ 5 ਸਾਲ ਤੋਂ ਬੱਚੇ ਚਾਲੂ ਹੋ ਜਾਣ।
ਵਾਹ ਜੀ ਵਾਹ।
ਫਿਰ ਇਸ ਤਰ੍ਹਾਂ ਕਰਨਾ।
ਅੱਛਾ, ਫਿਰ ਇਸ ਤਰ੍ਹਾਂ ਘੁੰਮ ਕੇ ਵਾਹ।
ਦਾਹਿਨੇ ਬਾਏਂ ਇਸ ਤਰ੍ਹਾਂ।
ਠੀਕ ਆ।
ਇਸ ਤਰ੍ਹਾਂ ਕਰੀ ਜਾਣਾ, ਗਹਿਰੇ ਗਹਿਰੇ ਸਾਹ ਨਾਲ।
ਠੀਕ ਆ।
ਇਸ ਤਰ੍ਹਾਂ ਕਰਨਾ, ਫਿਰ ਦੂਜੀ ਤਰ੍ਹਾਂ ਇਸ ਤਰ੍ਹਾਂ ਕਰਨਾ। ਇਸ ਤਰ੍ਹਾਂ। ਹਾਂ, ਇਹ ਵਾਲਾ ਜਿਨ੍ਹਾਂ ਨੂੰ ਸਰਵਾਈਕਲ ਵੀ ਰਹਿੰਦੀ ਹੈ, ਉਹ ਵੀ ਠੀਕ ਹੋਏਗੀ।
ਓਕੇ।
ਅੱਗੇ ਕਮਰ ਦੀ, ਪੇਟ ਦੀ ਸਮੱਸਿਆ ਵਾਸਤੇ ਇਹ ਵਾਲਾ, ਪੈਰ ਮਿਲਾਏ, ਸਾਹ ਨੂੰ ਬਾਹਰ ਕੱਢਿਆ ਹੌਲੀ ਹੌਲੀ। ਇਹ ਸਾਰੇ ਅਭਿਆਸ ਸਰੀਰ 'ਚ ਟੋਟਲ 12 ਅਭਿਆਸ ਨੇ।
ਠੀਕ ਹੈ ਜੀ।
ਯੋਗੀ ਯੋਗੀ ਦੇ। ਅੱਗੇ ਅੱਗੇ ਸਕੂਲਾਂ 'ਚ ਪਹਿਲਾਂ ਪੀਟੀ ਪੀਰੀਅਡ, ਪੀਟੀ ਕਰਾਉਂਦੇ ਹੁੰਦੇ ਸੀ ਬੱਚਿਆਂ ਨੂੰ ਇਸ ਤਰ੍ਹਾਂ। ਤੇ ਜੇ ਪੀਟੀ ਕਰਦਾ ਇਹ ਬੱਚਾ।
ਹਾਂ, ਅੱਛਾ, ਥੋੜਾ ਇੱਥੇ।
ਇਸ ਤਰ੍ਹਾਂ।
ਠੀਕ ਹੈ ਜੀ।
ਫਿਰ 12ਵਾਂ ਅਭਿਆਸ ਇੱਦਾਂ, 12ਵਾਂ ਇੱਦਾਂ।
ਅੱਛਾ, ਬਾਅਦ ਚ ਆ।
ਇਹ ਵਾਲਾ।
ਠੀਕ ਆ।
ਇਸ ਤਰ੍ਹਾਂ ਇਹ ਸੀ ਅਸਲ ਕਰਨ, ਠੀਕ ਹੈ। ਸ਼ੁਰੂਆਤ 'ਚ ਬੱਚੇ ਤੇ ਨਹੀਂ ਕਰ ਪਾਉਣਗੇ ਨਾ, ਇਹ ਬੱਚਿਆਂ ਦੇ ਬਚਪਨ ਤੋਂ ਸੂਖਮ ਆਸਨ ਕਰਨਗੇ ਤੇ ਹੋ ਜਾਣ, ਚੱਲ ਹੋ ਜਾਣਗੇ, ਠੀਕ ਹੈ। ਜਦੋਂ ਬਚਪਨ 'ਚ ਕਰਨਗੇ ਨਾ, ਪਹਿਲਾਂ ਤਾਂ ਨਹੀਂ ਹੋਣਗੇ।
ਬੀਬੀ ਉਰੇ।
ਆਹ ਆਸਣ ਮੇਰੇ ਕੋਲ ਨਹੀਂ।
5 ਸਾਲ ਤੋਂ ਚਾਲੂ ਕਰਨ।
ਹਾਂਜੀ।
ਹੌਲੀ ਹੌਲੀ ਫਿਰ ਇਹ ਅਭਿਆਸ ਹੋ ਜਾਏਗਾ।
ਉਹ ਵਾਹ ਵਾਹ ਜੀ ਵਾਹ। ਅੱਛਾ ਜੀ, ਇੰਨਾ ਉੱਚਾ ਹੋ ਜਾਂਦਾ ਜੀ?
ਹਾਂਜੀ।
ਵਾਹ ਜੀ। ਇਹਦੇ ਲਈ ਦੋਸਤੋ ਪ੍ਰੈਕਟਿਸ ਦੀ ਜ਼ਰੂਰਤ ਆ ਸਾਨੂੰ। ਬਾਈ ਨੇ ਹੱਥ ਵੀ ਐਂ ਕਰਕੇ ਬੈਕ, ਤੁਸੀਂ ਹੱਥਾਂ ਤੇ ਵੀ ਕੈਮਰਾ ਦੇਖਿਓ।
ਮੈਂ ਤੇ ਇਹ ਉਹਦੇ
ਆ ਦੇਖੋ, ਮਾਤਾ ਜੀ ਵੀ ਕਰਕੇ ਦੇਖ ਸਕਦੇ।
ਮੈਂ ਦੂਜਾ ਕਰਦੀ।
ਅੱਛਾ ਜੀ, ਤੁਸੀਂ ਦੂਜਾ ਕਰਦੇ ਹੋ।
ਇਹ ਕਰੋ।
ਤੁਸੀਂ ਬਾਈ ਦੇ ਹੱਥਾਂ ਤੇ ਕੈਮਰਾ ਮਾਰਿਓ ਦੋਸਤ। ਇਹ ਦੇਖੋ ਇਧਰੋਂ, ਇਹ ਦੇਖੋ, ਇੰਨੀਆਂ ਮਾਤਾ ਜੀ ਬਿਲਕੁਲ ਸਟ੍ਰੇਟ ਆ ਲੱਤਾਂ ਇਧਰੋਂ ਇਧਰੋਂ, ਬਾਈ ਦੇ ਕਿੰਨਾ ਉੱਚਾ ਉੱਠਿਆ ਹੋਇਆ। ਅਸੀਂ ਇਹ ਕਹਿ ਸਕਦੇ ਵੀ ਇਹੀ ਹੀ ਯੋਗਾ, ਇਹੀ ਪ੍ਰੈਕਟਿਸ ਆ ਜਿਹੜੀ ਅਸੀਂ ਚੀਜ਼ ਨੂੰ ਬਿਲਕੁਲ ਇਮੇਜਿਨ ਵੀ ਨਹੀਂ ਕਰ ਸਕਦੇ ਕਿ ਹਾਂ। ਇਧਰੋਂ ਤੁਸੀਂ ਮਾਤਾ ਜੀ ਦੀਆਂ ਲੱਤਾਂ ਦੇਖੋ ਕਿੰਨੀਆਂ। ਵਾਹ ਜੀ ਵਾਹ।
ਇਹਦੇ ਤੇ ਹੱਥ ਆਸਣ ਵੀ ਕਰ ਸਕਦੇ।
ਆ ਇਹ ਦੇਖੋ, ਬੈਕ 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 ਬੈਕ, ਇਹ ਬੱਲੇ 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 ਬੱਲੇ, ਕਹਿਤਾ ਮਾਤਾ ਜੀ ਰਾਵਣ ਦੀ ਗੁੱਡੀ ਬਣ। ਯੋਗ ਨਾਲ ਕੀ ਫਾਇਦਾ ਹੋਇਆ ਜੀ?
ਦੇਖੋ ਜੀ, ਯੋਗ ਨਾਲ ਬਹੁਤ ਜ਼ਿਆਦਾ ਫਾਇਦਾ।
ਠੀਕ ਹੈ।
ਉੱਠਣਾ ਔਰ ਸਿੱਧਾ ਪੈਰ ਇਹ ਥੱਲੇ ਲਿਆਣਾ, ਦਿਹਾੜੀ 'ਚ 50 ਵਾਰੀ ਕਰਨਾ ਐਦਾਂ ਐਦਾਂ।
ਠੀਕ ਹੈ ਜੀ।
ਬਿਲਕੁਲ ਸਿੱਧਾ। ਤੇ ਬਾਬੂ ਜੀ, ਮੈਂ ਅੱਜ ਬਿਲਕੁਲ ਠੀਕ ਹਾਂ ਔਰ ਮੈਨੂੰ 1% ਟੈਨਸ਼ਨ, ਇਹ ਦੇਖੋ ਇਹ।
ਹੱਥ ਲੱਗਦੇ ਨਹੀਂ ਹੈਗੇ।
ਇਹ ਲੱਗਦੇ ਨਹੀਂ ਗੇ, ਲਾ ਕੇ ਦੇਖ ਲੈ। ਇਹ ਤਾਂ ਲੱਗੇ ਮੈਨੂੰ, ਮੈਂ ਫਿਰ ਪੂਰਾ ਹੱਟ ਕੀਤਾ। ਮੈਂ ਕਿਹਾ ਇਹ ਹੱਥ ਲੱਗਣਗੇ ਜਾਂ ਮੈਂ ਹੈ ਨਹੀਂ ਜਾਂ ਇਹ ਹੈ ਨਹੀਂ। ਆਹ ਦੇਖੋ ਹੁਣ ਲੱਗਦੇ, ਇਹ ਦੇਖ, ਐਦਾਂ ਐਦਾਂ। ਇਹ ਦਿਹਾੜੀ 'ਚ 50 ਵਾਰੀ ਕਰਨਾ ਤੇ ਮੇਰੀ ਦਰਦ ਗਾਇਬ ਹੋ ਗਈ।
ਇਸ ਤੋਂ ਬਿਨਾਂ ਤੁਸੀਂ ਹੋਰ ਕਿਹੜੇ ਯੋਗ ਕਰਦੇ ਕਰਕੇ ਦਿਖਾਓ।
ਇਸ ਤੋਂ ਦੇਖੋ ਜੀ, ਇਹਦੇ ਵਿੱਚ ਯੋਗ 'ਚ ਸਭ ਤੋਂ ਪਹਿਲਾਂ ਤਾਂ ਇਹ ਹੁੰਦਾ ਹੈ, ਆਸਨਾਂ ਤੇ ਬੈਠਣਾ ਹੁੰਦਾ ਹੈ।
ਲੇਟ ਕੇ ਕਰ।
ਇਹ ਹੈਗਾ ਸੁੱਖ ਆਸਨ।
ਠੀਕ ਆ।
ਇੱਕ ਹੁੰਦਾ ਇਸ ਤਰ੍ਹਾਂ ਕਰਕੇ, ਇਹ ਪਦਮ ਆਸਨ ਹੁੰਦਾ ਹੈ। ਇਹ ਪ੍ਰਕਿਰਿਆ, ਇਹ ਪਦਮ ਆਸਨ। ਇਹਦੇ ਬਾਅਦ ਇੱਕ ਆਸਨ ਹੁੰਦਾ ਹੈ, ਇਹਨੂੰ ਕਹਿੰਦੇ ਆ ਵਜਰ ਆਸਨ।
ਠੀਕ ਆ।
ਸਭ ਤੋਂ ਪਹਿਲੇ ਯੋਗ ਦੀਆਂ ਇਹ ਤਿੰਨ ਪ੍ਰਕਿਰਿਆ, ਇਹਦੇ ਤੇ ਬੈਠਣਾ ਬੰਦੇ ਨੂੰ ਪਹਿਲੇ ਆਉਣਾ ਚਾਹੀਦਾ। ਉਹਦੇ ਬਾਅਦ ਸਾਡੇ ਜਿਹੜੇ ਮੁੱਖ ਯੋਗ ਦੇ ਹੈਗੇ ਨੇ, ਉਹ ਹੈਗੇ ਨੇ, ਇੱਕ ਤਾਂ ਹੈਗਾ ਲੋਮ ਵਿਲੋਮ, ਜਿਹੜਾ ਕਿ ਬੰਦੇ ਨੂੰ ਮੀਂਹ ਆਏ, ਹਨੇਰੀ ਆਏ, ਕਰਨਾ ਹੀ ਕਰਨਾ ਦਿਨ ਜ਼ਰੂਰ। ਸੱਜੇ ਬੰਨੇ ਬੰਦ ਕਰਕੇ ਖੱਬੇ ਬੰਨੇ ਸਾਹ ਭਰਿਆ, ਲੰਬਾ ਗਹਿਰਾ।
ਠੀਕ ਆ।
ਥੋੜੀ ਦੇਰ ਰੋਕਿਆ, ਥੋੜੀ ਦੇਰ ਰੋਕਿਆ, ਉਹਦੇ ਬਾਅਦ ਧੀਰੇ ਧੀਰੇ ਇਹਨੂੰ ਦੂਸਰੇ ਪਾਸੇ ਬਾਹਰ ਕੱਢਤਾ। ਇਸ ਪ੍ਰਕਿਰਿਆ ਨੂੰ ਕਹਿੰਦੇ ਅਨੁਲੋਮ ਵਿਲੋਮ।
ਠੀਕ ਆ।
ਇਹਨੂੰ ਡੇਲੀ ਸਵਸਥ ਬੰਦਾ 10 ਮਿੰਟ ਅਗਰ ਕਰੇ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਜਾਏ ਤੇ ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਇਸ ਗੱਲ ਨੂੰ, ਮੈਂ ਮੰਨਦਾ ਹੀ ਨਹੀਂ ਹੈਗਾ।
ਠੀਕ ਹੈ ਜੀ। ਸਵਾਲ ਹੀ ਨਹੀਂ ਪੈਦਾ।
ਔਰ ਜੇ ਮੈਂ ਕਹਾਂ ਉਹਨੂੰ ਆ ਜਾਏ, ਕਿਉਂਕਿ ਮੈਂ ਮੰਨਦਾ, ਕਿਉਂਕਿ ਮੈਨੂੰ ਪਤਾ। ਉਹਦੇ ਬਾਅਦ ਜਿਨ੍ਹਾਂ ਨੂੰ ਮੋਟਾਪਾ ਹੈ, ਉਹ ਇਸ ਤਰ੍ਹਾਂ ਬੈਠ ਕੇ ਲਗਾਤਾਰ ਕਪਾਲਭਾਤੀ ਕਰਨਾ। ਇੱਕ ਹੁੰਦਾ ਮੂੰਹ ਦੁਆਰਾ ਮੋਮਬੱਤੀ ਬੁਝਾਉਣੀ, ਇਹ ਨਾਸਿਕਾ ਦੁਆਰਾ ਇੱਥੋਂ। ਇਹ ਦੇਖੋ, ਪੇਟ ਆਪਣੇ ਆਪ ਹਿੱਲੇਗਾ। ਇਹ ਦੇਖੋ, ਇਸ ਤਰ੍ਹਾਂ ਸਾਹ ਬਾਹਰ ਸੁੱਟੋ ਇਸ ਤਰ੍ਹਾਂ। ਅਗਰ ਤੁਸੀਂ ਅਭਿਆਸ ਹੋ ਗਿਆ, ਫਿਰ ਤੇਜ਼ ਕਰੋ, ਤੇਜ਼ ਕਰੋਗੇ ਹੋਰ ਜ਼ਿਆਦਾ ਅਸਰ ਕਿੱਦਾਂ।
ਠੀਕ ਆ। ਅੱਛਾ, ਇੰਨੀ ਸਪੀਡ ਹੋ ਜਾਂਦੀ ਹੈ ਜੀ।
ਇਹ ਫਿਰ ਅਗਲਾ ਸਟੈਪ ਹੈ।
ਠੀਕ ਆ।
ਜਦੋਂ ਬੰਦਾ ਪਹਿਲੀ ਕਲਾਸ ਹੈ, ਦੂਸਰੀ, ਫਿਰ ਤੀਜੀ, ਚੌਥੀ। ਮਾਤਾ ਸਾਡੀ ਟੀਚਰ ਹੈ, ਪ੍ਰੋਫੈਸਰ ਹੈ। ਸਾਡੇ ਭਰਾ ਵੀ ਪ੍ਰੋਫੈਸਰ ਹੈ। ਤੇ ਮੈਂ ਇਹਨਾਂ ਦਾ ਜੇ ਮਾੜਾ ਜਿਹਾ ਮੈਂ ਵੀ ਭਰਾ ਵਾਂ ਤੇ ਮੈਂ ਵੀ ਠੀਕ ਹਾਂ। ਇਹ ਦੇਖੋ।
ਠੀਕ, ਇਸ ਤੋਂ ਬਿਨਾਂ ਜੀ ਹੋਰ ਕੋਈ ਰੂਟੀਨ ਚ?
ਕਪਾਲਭਾਤੀ।
ਇਹਦੇ ਕਪਾਲਭਾਤੀ ਹੋ ਗਈ, ਕਪਾਲਭਾਤੀ ਕੀਤਾ ਹੈ। ਇਹਦੇ ਬਾਅਦ ਇੱਕ ਭਸਤ੍ਰਿਕਾ ਹੁੰਦਾ। ਭਸਤ੍ਰਿਕਾ ਹੁੰਦਾ ਹੈ ਲੰਬਾ ਗਹਿਰਾ ਸਾਹ ਭਰਨਾ, ਥੋੜੀ ਦੇਰ ਰੋਕਣਾ, ਛੱਡ ਦੇਣਾ। ਇਹ ਹੁੰਦਾ ਪਹਿਲਾ ਸਟੈਪ, ਐਦਾਂ।
ਨੱਕ ਰਾਹੀਂ ਬਾਹਰ ਕੱਢਣਾ।
ਪਹਿਲੇ ਰੋਕਿਆ ਥੋੜੀ ਦੇਰ, ਫਿਰ ਧੀਰੇ ਧੀਰੇ ਬਾਹਰ ਕੱਢਤਾ, ਇਸ ਤਰ੍ਹਾਂ ਹੀ ਭਰਿਆ। ਬਾਹਰ ਕੱਢਤਾ। ਇਹ ਪਹਿਲਾ ਸਟੈਪ। ਅਗਰ ਤੁਸੀਂ ਇਹੀ ਕਰਨ ਲੱਗ ਜਾਂਦੇ ਹੋ, ਉਹਦੇ ਬਾਅਦ ਤੁਹਾਨੂੰ ਪ੍ਰੈਕਟਿਸ, ਉਹਦੇ ਬਾਅਦ ਫਿਰ ਇਹਨੂੰ ਫਿਰ ਤੇਜ਼ ਤੇਜ਼ ਕਰਨਾ ਇਦਾਂ।
ਵਾਹ ਜੀ ਵਾਹ। ਇੰਨੀ ਤੇਜ਼ੀ ਕਰ ਰਹੇ, ਇਹਦੇ ਨਾਲ ਕੋਈ ਹਾਰਟ ਤੇ ਕੋਈ ਸਾਈਡ ਇਫੈਕਟ?
ਦੇਖੋ ਜੀ, ਹਾਰਟ ਨੂੰ ਤਾਂ ਪਕਾਨੇ ਪਏ ਅਸੀਂ। ਇਹਨੂੰ ਤਾਂ ਐਡ ਲੰਗਸ ਹੈਗੇ ਆ, ਇਹ ਲੰਗਸ ਖੁੱਲ ਰਹੇ ਆ, ਬੰਦ ਹੋ ਰਹੇ, ਖੁੱਲ ਰਹੇ, ਬੰਦ ਹੋ ਰਹੇ, ਖੁੱਲ ਰਹੇ, ਬੰਦ ਹੋ ਰਹੇ, ਔਰ ਉਹਦੇ 'ਚ ਕੋਈ ਰਹਿ ਨਹੀਂ ਜਾਣੀ। ਇਹ ਲੰਗਸ ਜਿਹੜੇ ਨੇ ਸਾਡੇ ਅੰਦਰ, ਰਿਸਪੀਰੇਸ਼ਨ ਕਿਰਿਆ ਜਿਹੜੀ ਸਾਡੀ ਸਾਹ ਲੈਣ ਦੀ, ਉਹਨੂੰ ਤੇ ਮਜ਼ਬੂਤ ਕਰ ਰਹੇ ਆ। ਤੇ ਇਹ ਦਮ ਪੱਕ ਜਾਣਾ, ਖੂਨ ਦੀਆਂ ਨਾਲੀਆਂ ਸਰਕੂਲੇਟ ਕਰਨ ਲੱਗ ਜਾਣੀਆਂ, ਤੇ ਬੰਦੇ ਨੂੰ ਹੋਣਾ ਕੀ ਹੈ? ਜੋ ਸਾਹ ਖੁੱਲਾ ਆਂਦਾ ਹੋਇਆ, ਖੂਨ ਸਰਕੂਲੇਟ ਕਰਦਾ ਹੋਇਆ, ਉਹਨੂੰ ਜ਼ਿੰਦਗੀ ਅੱਛੀ ਲੱਗਣੀ ਹੈ। ਔਰ ਜਿਹੜਾ ਬਿਮਾਰ ਆ, ਉਹਨੂੰ ਜੀਵਨ ਲੱਗਣਾ ਭੈੜਾ। ਉਹਨੇ ਕਹਿਣਾ ਕਿਹੜੇ ਵਕਤਾਂ ਨੂੰ ਫੜਿਆ, ਉਹਨੇ ਕਹਿਣਾ ਮੈਂ ਕਿਹੜੇ ਰੱਬਾ ਲੈ ਜਾ ਸਾਨੂੰ ਇੱਥੋਂ। ਉਹਨੇ ਇਹ ਕਹਿਣਾ। ਅਸੀਂ ਕਹਿੰਦੇ ਨਹੀਂ ਮਹਾਰਾਜ, ਮੈਂ ਤਾਂ ਕੁਝ ਵੀ ਨਹੀਂ, ਮੈਂ ਤਾਂ ਮੈਂ ਨਾ ਮੈਂ ਪੋਤਰਾ ਵਿਆਹਣਾ, ਉਹਨੇ ਕਹਿਣਾ, ਮਹਾਰਾਜ ਲੈ ਜਾ, ਮੈਂ ਤੇ ਮਰ ਗਿਆ। ਗੱਲ ਐ ਨਹੀਂ, ਇਹ ਕੋਈ ਸਮਝ ਗਿਆ ਤੇ ਤਰ ਗਿਆ, ਨਹੀਂ ਸਮਝਿਆ ਤੇ ਭਾਜੀ ਫਿਰ ਜੀਵਨ ਦੇ ਦੁੱਖ ਤੇ ਫਿਰ ਹੈ ਹੀ ਹੈ, ਕੱਟੀ ਜਾਓ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਦੋਸਤੋ, ਜਿਹੜਾ ਆਪਾਂ ਨੇ Play Store ਤੇ ਜਾਂ App Store ਤੇ ਇੱਕ Punjab de heere ਐਪ ਬਣਾਇਆ, ਤਾਂ ਬਹੁਤ ਬਹੁਤ ਸਾਰੇ ਵੀਰਾਂ ਨੂੰ ਇਦਾਂ ਵੀ ਇਹ ਇੱਕ ਕੋਰਸ ਆ। ਇਹ ਬਾਈ ਜੀ ਕੋਰਸ ਨਹੀਂ ਹੈਗਾ ਕਿ ਛੋਟੇ ਜਿਹੇ ਬੱਚੇ ਤੋਂ ਲੈ ਕੇ ਸਿਆਣੀ ਉਮਰ ਤੱਕ, ਜਿੱਥੋਂ ਬੱਚੇ ਨੂੰ ਸਮਝ ਆ ਗਈ। ਤੁਸੀਂ ਘਰ ਬੈਠੇ ਫਰਦ ਕਿਵੇਂ ਡਾਊਨਲੋਡ ਕਰੋਗੇ, ਕਿਵੇਂ ਆਪਣਾ ਹਿੱਸਾ ਕੱਢ ਸਕਦੇ ਹੋ, ਅਗਰ ਫਰਦ ਦੇ ਵਿੱਚ ਕੋਈ ਗਲਤੀ ਆ ਉਹਦੀ ਕਰੈਕਸ਼ਨ ਕਿਵੇਂ ਕਰਾ ਸਕਦੇ ਆ, ਵਿਰਾਸਤ ਕੀ ਆ, ਨਿਸ਼ਾਨਦੇਹੀ ਕੀ ਆ, ਕੁਰਸੀਨਾਮਾ ਕੀ ਆ, ਤਕਸੀਮ ਕੀ ਹੁੰਦੀ ਆ, ਸਾਂਝੀ ਖੇਵਟ ਦੀ ਤਕਸੀਮ ਕਿਵੇਂ ਕਰਵਾ ਸਕਦੇ ਆ, ਇੰਤਕਾਲ ਦੀਆਂ ਕਿਸਮਾਂ ਕੀ ਨੇ, ਗੋਦਨਾਮਾ ਕੀ ਆ, ਬਿਆਨਾ, ਇਕਰਾਰਨਾਮਾ, ਫੀਲਡ ਬੁੱਕ, ਤਤੀਮਾ, ਗਰਦਾਵਰੀ, ਜਮਾਬੰਦੀ, ਸਪੈਸ਼ਲੀ ਉਰਦੂ ਅਤੇ ਫਾਰਸੀ ਦੇ ਸ਼ਬਦਾਂ ਦਾ ਭੰਡਾਰ, ਲੱਠੇ ਬਾਰੇ ਜਾਣਕਾਰੀ, ਲਾਲ ਲਕੀਰ ਕੀ ਹੁੰਦੀ ਆ, ਮਸਾਵੀ, ਸਾਂਝੀ ਜ਼ਮੀਨ ਦੇ ਵਿੱਚੋਂ ਆਪਣਾ ਆਪਣਾ ਹਿੱਸਾ ਕਿਵੇਂ ਕੱਢੀਏ, ਖੇਵਟ ਵਿੱਚੋਂ ਹਿੱਸਾ ਕਿਵੇਂ ਕੱਢੀਏ, ਪੁਰਾਣਾ ਰਿਕਾਰਡ ਕਿਵੇਂ ਲੈ ਸਕਦੇ ਹਾਂ, ਟੇਢੇ ਮੇਢੇ ਖੇਤਾਂ ਦੀ ਮਿਣਤੀ, ਪਟਾਨਾਮਾ ਕੀ ਆ, ਮੁਰੱਬਾ ਕੀ ਆ, ਗਰਦਾਵਰੀ ਕੀ ਆ, ਜਰੀਬ ਕੀ ਹੁੰਦੀ ਆ। ਸੋ ਕਹਿਣ ਦਾ ਭਾਵ ਇਸ ਤੋਂ ਵੀ ਵੱਧ ਕੇ ਹੋਰ ਬਹੁਤ ਸਾਰੇ ਟੌਪਿਕ ਨੇ। ਤੁਸੀਂ ਘਰ ਬੈਠੇ ਇਸ ਐਪ ਦੇ ਜ਼ਰੀਏ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕਰੋਗੇ। ਅਗਰ ਫੇਰ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਆ ਇਸ ਐਪ ਨੂੰ ਡਾਊਨਲੋਡ ਕਰਨ ਦੇ ਵਿੱਚ, ਤਾਂ 62831-05702 ਤੇ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਇਸ ਐਪ ਦੇ ਵਿੱਚ ਤੁਹਾਨੂੰ ਪਹਿਲੀਆਂ 20 ਵੀਡੀਓ ਫ੍ਰੀ ਮਿਲਣਗੀਆਂ, ਉਸ ਤੋਂ ਅਗਲੀਆਂ ਵੀਡੀਓ ਤੁਹਾਨੂੰ ਪੇਡ ਮਿਲਣਗੀਆਂ। ਉਸ ਤੋਂ ਬਾਅਦ ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਤੇ ਲਾਈਕ ਕਰਕੇ।